ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਠੀਕ ਠਾਕ ਹੋਣਾ। ਅੱਜ ਬਾਬੇ ਖੇਤ ਆਏ ਹੋਏ ਆ ਤੇ ਖੇਤ ਕਿਵੇਂ ਆਏ ਆ, ਕਣਕ ਬੀਜੀ ਜਾਂਦੇ ਆ। ਠੀਕ ਹੈ, ਅੱਜ ਮਾਲਕ ਦੀ ਕਿਰਪਾ ਨਾਲ ਕੰਮ ਨਿਬੜ ਜੂਗਾ, ਸਾਰਾ ਕੰਮ ਕੰਪਲੀਟ ਹੋ ਜੂਗਾ। ਅੱਜ ਲਾਸਟ ਰਹਿੰਦੀ ਹੈ ਬਸ ਪੰਜ ਛੇ ਕਿੱਲੇ ਕਣਕ ਤੇ ਬਾਕੀ ਬੀਜ ਤੇ ਇੱਧਰ ਦੇਖੋ, ਨਾਲ ਦੀ ਨਾਲ ਬੱਟਾ ਪਾ ਦਾਂਗੇ, ਬੱਟਾਂ ਵਾਲਾ ਜੰਦਰਾ ਵੀ ਪਾ ਲਏ ਤੇ ਇੱਧਰ ਬੀਜ ਘੱਟ ਗਿਆ ਸੀਗਾ ਕੱਟਾ ਉਹ ਵੀ ਲਿਆਏ ਤੇ ਬਰਸੀਨ ਵੀ ਦਿਖਾਵਾਂਗੇ, ਕਣਕ ਬੀਜੀ ਹੋਈ ਵੀ ਦਿਖਾਵਾਂਗੇ ਤੇ ਬਜਾਉਣੇ ਕਾਹਦੇ ਨਾਲ ਉਹ ਵੀ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਦੇਸੀ ਜਿਹੇ ਬਲੌਗਾਂ ਨੂੰ ਆਪਾਂ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਬ੍ਰਾਂਡਡ ਵੀ ਪਾਉਣੇ ਆਪਾਂ ਬਲੌਗ ਤੇ ਦੇਸੀ ਵੀ ਪਾਉਣੇ ਆ, ਸਾਰਾ ਕੁਝ ਹੀ ਪਾਉਣਾ ਤੇ ਅੱਗੇ ਜਾ ਕੇ ਮਿਲਦੇ ਤੁਹਾਨੂੰ। ਦੇਖੋ ਬਈ ਖੇਤਾਂ ਦੇ ਨਜ਼ਾਰੇ, ਕਿਆ ਆਉਂਦਾ ਨਜ਼ਾਰਾ, ਸ਼ਾਂਤ ਮਾਹੌਲ। ਉਹ ਉੱਥੇ ਜੇ ਬੀਜੀ ਜਾਂਦੇ ਆਪਣੇ ਵਾਲੇ, ਤੁਹਾਨੂੰ ਦਿਖਾਈਏ ਕਿੱਥੇ ਜੇ ਕਿੱਧਰ ਹੈ ਉਹ ਬੰਦਾ ਟਰੈਕਟਰ। ਆਪਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ, ਠੀਕ ਹੈ। ਇਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜਰੂਰ, ਵਧੀਆ ਲੱਗੂਗਾ, ਉਮੀਦ ਕਰਦਾ ਵਧੀਆ ਲੱਗੂਗਾ ਤੇ ਸਪੋਰਟ ਕਰਿਓ ਤੇ ਸ਼ੇਅਰ ਕਰਿਓ ਤੇ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ। ਲਓ ਜੀ ਬਾਈ, ਪਹੁੰਚ ਗਏ ਖੇਤ ਤੇ ਇੱਥੇ ਬੈਠੇ ਬੰਦਾ ਆਪਣਾ ਆਈ ਜਾਂਦਾ ਤੇ ਉਹ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜੀ ਕਿਹੜੀ ਕਣਕ ਬੀਜਤੀ ਤੇ ਕਿਹੜੀ ਕਿਹੜੀ ਰਹਿ ਗਈ। ਲਓ ਜੀ, ਆ ਗਈ ਆਪਣੀ ਬਰਸੀਨ। ਆ ਆਪਾਂ ਛਲਗਮ ਛਲਗਮ ਲਾ ਰੱਖਿਆ ਕਿ ਜੇ ਕਿਸੇ ਨੇ ਚਾਹੀਦੇ ਹੋਵੇ ਤਾਂ ਲੈ ਜਿਓ, ਠੀਕ ਹੈ। ਘੱਟੋ ਘੱਟ ਟਰਾਲਾ ਭਰ ਕੇ ਤੋਰਾਂਗੇ। ਤੇ ਇੱਧਰ ਆਪਾਂ ਬੀਜਤੀ ਕਣਕ, ਇਹ ਇੱਧਰ ਹੁਣ ਪਾਊਗਾ ਵੱਟ। ਆ ਦੇਖੋ ਤੁਸੀਂ, ਇੱਧਰ ਇੱਥੇ ਤਾਂ ਬੀਜ ਰੱਖੀ ਹੈ ਮੋਟੀਆਂ ਮੋਟੀਆਂ ਵੱਟਾਂ, ਪੂਰੀ ਤਗੜੀ ਵੱਟ ਪਾਉਂਦਾ। ਇਹ ਜੰਦਰ ਦਾ ਫਾਇਦਾ ਤਾਂ ਹੈਗਾ ਯਾਰ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਅੱਗੇ। ਆ ਦੇਖੋ ਇਹਦੇ ਸਾਰੇ ਆ ਸਾਰੇ ਪਲਾਟ 'ਚ ਤਾਂ ਬੀਜਤੀ। ਇੱਕ ਬਾਈ ਯਾਰ, ਜਿਹੜੇ ਜਿਹੜੇ ਵੀਰ ਨੂੰ ਪਤਾ ਹਨਾ, ਆਪਣੇ ਕਿਸਾਨ ਭਰਾ ਸਾਰਿਆਂ ਨੂੰ, ਜਿਨ੍ਹਾਂ ਨੂੰ ਜ਼ਿਆਦਾ ਪਤਾ, ਜ਼ਿਆਦਾ ਵੀ ਨੌਲੇਜ ਹੁੰਦੀ ਹੈ ਖੇਤੀ ਦੀ, ਕਿਸੇ ਨੂੰ ਘੱਟ ਨੌਲੇਜ ਹੁੰਦੀ ਹੈ, ਕਿਸੇ ਨੂੰ ਜ਼ਿਆਦਾ ਹੁੰਦੀ ਹੈ, ਤਾਂ ਉਹ ਜ਼ਰੂਰ ਦੱਸਿਓ ਵੀ ਕਣਕ ਸੁਪਰ ਸੀਡਰ ਨਾਲ ਬਿਜਾਈ ਦਾ ਫਾਇਦਾ ਹੈ ਕਿ ਵਾਹਣ ਵਾਹ ਕੇ ਬਿਜਾਈ ਕਰਨ ਦਾ ਫਾਇਦਾ ਹੈ, ਕਿਹੜੀ ਬਿਜਾਈ ਬਿਜਾਈ ਜ਼ਿਆਦਾ ਫਾਇਦੇਮੰਦ ਆ, ਉਹ ਜ਼ਰੂਰ ਦੱਸਿਓ, ਠੀਕ ਹੈ ਜੀ। ਕਿਹੜੀ ਦਾ ਝਾੜ ਵਧੀਆ ਰਹਿੰਦਾ ਗਾ। ਤੇ ਬਾਕੀ ਹੁਣ ਪਹਿਲਾਂ ਨਾਲੋਂ ਤਾਂ ਖੇਤੀ ਦਾ ਬਹੁਤ ਫਰਕ ਪੈ ਗਿਆ, ਹੁਣ ਸਹੂਲਤਾਂ ਬਹੁਤ ਆਈ ਜਾਂਦੀਆਂ ਨੇ ਹਨਾ ਬਾਈ। ਪਹਿਲਾਂ ਤਾਂ ਬਾਹਲਾ ਔਖਾ ਹੁੰਦਾ ਸੀ ਯਾਰ, ਜਿੱਦਾਂ ਆਪਣੇ ਬਜ਼ੁਰਗ ਕਰਦੇ ਹੁੰਦੇ ਸੀ ਬੋਤਿਆਂ ਬੂਤਿਆਂ ਨਾਲ, ਉਦੋਂ ਤਾਂ ਭਰਾਵਾ ਬਾਹਲਾ ਔਖਾ ਹੁੰਦਾ ਹੋਊ। ਹੁਣ ਤਾਂ ਨਜ਼ਾਰੇ ਆ ਭਾ, ਨਜ਼ਾਰੇ ਲੈਂਦੇ ਸਾਰੇ।
ਚਲੋ ਬਿਆਨੀ ਬਾਹਲੀਆਂ ਸਿਆਣੀਆਂ ਜਿਹੀਆਂ ਗੱਲਾਂ ਕਰ ਗਿਆ ਸੀ ਮੈਂ ਵੀ। ਹੁਣ ਆਪਾਂ ਤੁਹਾਨੂੰ ਅੱਗੇ ਹੋਰ ਲੈ ਕੇ ਚੱਲਦੇ ਆ। ਇਹਦੇ 'ਚ ਵੀ ਬੀਜਤੀ, ਠੀਕ ਹੈ ਜੀ। ਅੱਜ ਵੱਟਾ ਪਾ ਦੇਣਗੇ ਅੱਜ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆਪਾਂ ਅੱਗੇ। ਆਹ ਤਾਂ ਆਪਣੀ ਕਣਕ ਹਰੀ ਹੋ ਗਈ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਾਹਦੇ ਨਾਲ ਕਣਕ ਬੀਜੀ ਜਾਂਦੇ ਆ ਤੇ ਕਿਵੇਂ ਬੀਜੀ ਜਾਂਦੇ ਆ, ਉਹ ਤੁਹਾਨੂੰ ਦਿਖਾਉਣੇ ਆ। ਠੀਕ ਹੈ। ਆਹ ਕਣਕ ਤਾਂ ਆਪਣੀ ਹੋ ਗਈ ਹਰੀ, ਇੱਧਰ ਵੀ ਬੀਜਤੀ, ਵਿੱਚ ਇੱਕ ਗੇੜਾ ਜਿਹਾ ਰਹਿ ਗਿਆ। ਬਣੇ ਰਹੋ, ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆਪਾਂ। ਉਹ ਬਾਈ ਆਹ ਬਾਈ ਹੋਰੇ ਬੀਜਦੇ ਆਪਣੇ ਕਣਕ। ਆਪਾਂ ਪਿਛਲੇ ਸਾਲ ਵੀ ਇਹਨਾਂ ਤੋਂ ਬਿਜਾਈ ਕਰਵਾਈ ਸੀ, ਐਤਕੀਂ ਵੀ ਇਹਨਾਂ ਤੇ ਕਰਵਾਈ। ਆਪਣੇ ਪਿੰਡ ਦੇ ਨੇ, ਬਹੁਤ ਵਧੀਆ ਬੰਦੇ ਨੇ ਤੇ ਪੂਰੇ ਸ਼ੌਕ ਨਾਲ ਬਿਜਾਈ ਕਰਦੇ ਆ। ਠੀਕ ਆ ਬਾਈ। ਤੇ ਆਹ ਦੇਖੋ ਤੁਸੀਂ, ਟਰੈਕਟਰ ਵੀ ਕਹਿੰਦੇ ਜੱਗੇ ਬੌਸ ਤੋਂ ਤਿਆਰ ਕਰਵਾਇਆ ਐਤਕੀਂ। ਆਹ ਦੇਖੋ ਸੁਪਰ ਸੀਡਰ ਤੁਹਾਨੂੰ ਦਿਖਾ ਦਿੰਦੇ ਆਪਾਂ, ਕਰੋ ਚੈੱਕ। ਸੁਪਰ ਸੀਡਰ ਅਸਰ ਤਾਂ ਯਾਰ ਬਣਿਆ ਤਾਂ ਫੋਰ ਬਾਈ ਫੋਰ ਟਰੈਕਟਰਾਂ ਵਾਸਤੇ ਹੀ ਹੈ, ਕਿਉਂਕਿ ਇਹੀ ਚਕਾਉਂਦੇ ਆ ਛਾਲੇ ਦੀ, ਬਾਕੀ ਟਰੈਕਟਰਾਂ ਤਾਂ ਬੱਸ ਤੋਂ ਬਾਹਰ ਦੀ ਗੱਲ ਹੈ, ਬਸ ਲੋਕ ਧੱਕਾ ਹੀ ਕਰਦੇ ਆ। ਇੱਧਰ ਆ ਇੰਨੀ ਕੁ ਰਹਿ ਗਈ ਦੇਖੋ। ਆਹ ਦੇਖੋ ਬਾਈ ਨੇ ਵੀ ਚੱਕਦਾ ਕੰਮ ਹੁਣ, ਅੱਜ ਵਾਹਿਗੁਰੂ ਦੀ ਕਿਰਪਾ ਨਾਲ ਨਿਬੇੜ ਦਾਂਗੇ ਕੰਮ। ਇੱਧਰ ਦੇਖੋ ਤੁਸੀਂ, ਕਰੋ ਚੈੱਕ, ਜਮਾ ਘਰ ਦੀ ਵਾਂਗੂ ਬਿਜਾਈ ਕਰਦੇ ਆ ਬਾਈ, ਕੋਈ ਚੱਕਰ ਨਹੀਂ ਹਨਾ, ਬੰਦੇ ਵੀ ਪੂਰੇ ਇੱਕ ਨੰਬਰ ਦੇ। ਹੁਣ ਤੁਹਾਨੂੰ ਉੱਧਰ ਦਿਖਾਉਂਦੇ ਆ। ਇੱਕ ਆ ਸੁਪਰ ਸੀਡਰ ਦਾ ਹੋਰ ਫਾਇਦਾ ਹੋ ਗਿਆ। ਪਹਿਲਾਂ ਤਾਂ ਜਿਵੇਂ ਲੋਕ ਕਣਕ ਵੱਢਦੇ ਸੀ ਰਾਤਾਂ ਨੂੰ ਹਨਾ, ਹੁਣ ਬੀਜਦੇ ਵੀ ਰਾਤਾਂ ਨੂੰ ਹੈ। ਇਹਦਾ ਫਾਇਦਾ ਹੋ ਗਿਆ ਯਾਰ ਇਹਦਾ, ਰਾਤ ਨੂੰ ਹਨਾ ਕੰਮ ਛੇਤੀ ਨਿਬੜ ਜਾਂਦਾ। ਇੱਕ ਭਰਾਵਾ ਗੱਟੇ ਪਾ ਕੇ ਅਗਲਾ ਵੱਟ ਤੇ ਬਹਿ ਜਾਂਦਾ, ਮਗਰ ਤੁਰਨ ਦੀ ਵੀ ਨੀ ਲੋੜ ਪੈਂਦੀ। ਬਾਕੀ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ, ਨਿਗਾਹ ਰੱਖਿਆ ਕਰੋ। ਪਰ ਬਾਹਲੀਆਂ ਸੁੱਕਾ ਦੇਖੋ ਆ ਰਹਿ ਗਿਆ, ਠੀਕ ਹੈ ਜੀ। ਤੇ ਬਸ ਬਾਕੀ ਬਿਜਾਈ ਤਾਂ ਹੋ ਗਈ, ਅੱਜ ਰਹਿੰਦੀ ਆ ਆਹ, ਇਹ ਅੱਜ ਹੋ ਜੂ। ਤੇ ਬਾਕੀ ਤੁਸੀਂ ਅੱਗੇ ਦਿਖਾਉਣੇ ਤੁਹਾਨੂੰ। ਆਹ ਖੜਾ ਆਪਣਾ ਆਸ਼ਾ ਵੈਲੀ, ਠੀਕ ਹੈ, ਵੀ ਇਹ ਤੇ ਧਰਿਆ ਪਿਆ ਗਾ।
ਦਿਖਦਾ? ਅਰੇ ਵੀ ਸਾਰਾ ਕੁਝ ਧਰਿਆ ਪਿਆ ਹੈਗਾ। ਜਿੱਦਾਂ ਵੀ ਅੱਜ ਵਾਲਾ ਬਲੌਗ ਪਸੰਦ ਆਇਆ ਹੋਊਗਾ, ਮੇਰਾ ਵੀਰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਬਸ ਸਪੋਰਟ ਕਰੋ।